ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਜੀ, ਜਦੋਂ ਆਪਣੀ ਗਾਂ ਜਾਂ ਮੱਝ ਤਾਜ਼ੀ ਸੂੰਦੀ ਹੈ ਤਾਂ ਜਿਹੜਾ ਉਹਦਾ ਦੁੱਧ ਹੁੰਦਾ, ਆਪਾਂ ਉਹਨੂੰ ਕਿਵੇਂ ਪ੍ਰਯੋਗ ਕਰਕੇ ਕਿਵੇਂ ਉਹਦੇ ਤੋਂ ਮੱਖਣ ਵੀ ਕੱਢ ਸਕਦੇ ਹਾਂ। ਅਤੇ ਜ਼ਿਆਦਾਤਰ ਮੈਂ ਸੁਣਦੀ ਹਾਂ, ਹੈ ਨਾ, ਵੀ ਜਿਵੇਂ ਮੱਝ ਤਾਂ ਸੂੰਦੀ ਹੈ ਤਾਂ ਉਹਦਾ ਜਿਹੜਾ ਤਾਜ਼ਾ ਦੁੱਧ ਹੁੰਦਾ ਤਾਂ ਉਹ ਆਪਾਂ ਮੱਝ ਨੂੰ ਪਿਆ ਦਿੰਦੇ ਹਾਂ, ਹੈ ਨਾ, 6-7 ਦਿਨ ਤੱਕ, ਅਤੇ ਜਿੰਨਾ ਚਿਰ ਪਾਟਣੋਂ ਨਹੀਂ ਹਟਦਾ ਉਨਾ ਚਿਰ ਆਪਾਂ ਉਹਨੂੰ ਜਾਗ ਨਹੀਂ ਲਾਉਂਦੇ ਅਤੇ ਜਮਾ ਕੇ ਉਹਦੇ ਤੋਂ ਮੱਖਣ ਨਹੀਂ ਕੱਢਦੇ। ਅਤੇ ਇਸੇ ਤਰ੍ਹਾਂ ਹੀ ਗਾਂ ਦਾ ਦੁੱਧ, ਅਤੇ ਜਦੋਂ ਗਾਂ ਸੂੰਦੀ ਹੈ ਤਾਂ ਦੇਖੋ ਆਪਣੇ ਆਪਣੇ ਵਰਤਣ ਦਾ ਢੰਗ ਹੁੰਦਾ ਹੈ ਨਾ ਬਈ, ਕਈ ਤਾਂ ਉਸਨੂੰ ਵਰਤ ਕੇ ਉਹਦੇ ਵਿੱਚੋਂ ਮੱਖਣ ਵੀ ਬਣਾ ਲੈਂਦੇ ਆ, ਕਈ ਉਹਦੇ ਵਿੱਚੋਂ ਜਿਵੇਂ ਆਪਾਂ ਬੌਲੀ ਬਣਾਉਂਦੇ ਹਾਂ ਨਾ, ਪਹਿਲੇ ਡੰਗ ਦੀ ਜਾਂ ਦੂਜੇ ਡੰਗ ਦੀ, ਹੈ ਨਾ, ਬੌਲੀ ਵੀ ਬਣਦੀ ਹੈ, ਬਹੁਤ ਜ਼ਿਆਦਾ ਟੇਸਟੀ ਅਤੇ ਬਹੁਤ ਜ਼ਿਆਦਾ ਤਾਕਤਵਰ ਹੁੰਦੀ ਹੈ, ਇਹ ਅੱਖਾਂ ਲਈ ਬਹੁਤ ਵਧੀਆ ਹੁੰਦੀ ਹੈ, ਹੈ ਨਾ। ਵੀ ਚਲੋ 2-3 ਦਿਨ ਤੱਕ ਤਾਂ ਆਪਾਂ 2-3 ਡੰਗ ਤੱਕ ਆਪਾਂ ਇਹ ਬਣਾ ਕੇ ਖਾਂਦੇ ਹਾਂ ਤਾਂ ਬਹੁਤ ਜ਼ਿਆਦਾ ਵਧੀਆ। ਅਤੇ ਆਪਾਂ ਇਹ ਤੋਂ ਭੁਰਜੀ ਵੀ ਬਣਾ ਲੈਂਦੇ ਹਾਂ, ਜਿਵੇਂ ਆਪਣੇ ਆਂਡਿਆਂ ਦੀ ਭੁਰਜੀ ਬਣਦੀ ਹੈ, ਉਸੇ ਤਰ੍ਹਾਂ ਪਨੀਰ ਦੀ ਭੁਰਜੀ ਬਣਦੀ ਹੈ, ਉਸੇ ਤਰ੍ਹਾਂ ਆਪਾਂ ਇਸ ਅਲੂਹੇ ਦੁੱਧ ਤੋਂ ਵੀ ਭੁਰਜੀ ਬਣਾ ਸਕਦੇ ਹਾਂ। ਪਰ ਅੱਜ ਦੀ ਵੀਡੀਓ ਜਿਹੜੀ ਖਾਸ ਹੈ ਉਹ ਆਪਾਂ ਇਸ ਮੁੱਦੇ 'ਤੇ ਹੈ ਕਿ ਆਪਾਂ ਕਿਵੇਂ ਅਲੂਹੇ ਦੁੱਧ ਨੂੰ ਜਮਾ ਕੇ ਉਹ ਤੋਂ ਪਿਓਰ ਅਤੇ ਵਧੀਆ ਮੱਖਣ ਬਣਾ ਸਕਦੇ ਹਾਂ। ਅਤੇ ਵੀਡੀਓ ਨਾਲ ਬਣੇ ਰਹੋ ਜੀ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਕਿਵੇਂ ਆਪਾਂ ਪਿਓਰ ਮੱਖਣ ਤਿਆਰ ਕਰ ਸਕਦੇ ਹਾਂ। ਹਾਂਜੀ, ਵੀਡੀਓ ਨਾਲ ਬਣੇ ਰਹੋ। ਦੇਖੋ ਜੀ, ਇਹ ਹੈਗਾ ਆਪਣੇ ਕੋਲੇ ਤਾਜ਼ੀ ਸੂਈ ਗਾਂ ਦਾ ਦੁੱਧ, ਅਤੇ ਜਿਵੇਂ ਅੱਜ ਪੰਜਵਾਂ ਡੰਗ ਲਾ ਲਓ ਵੀ ਸ਼ਾਮ ਨੂੰ ਸੂਈ ਸੀ, ਦੋ ਡੰਗ ਕੱਲ੍ਹ ਦੇ ਹੋ ਗਏ ਅਤੇ ਦੋ ਡੰਗ ਅੱਜ ਦੇ ਹੋ ਗਏ, ਹੈ ਨਾ। ਪੰਜਵੇਂ ਡੰਗ ਦਾ ਦੁੱਧ ਹੈ ਜੀ। ਇਹਨੂੰ ਜਦੋਂ ਆਪਾਂ ਉਬਾਲਾ ਦਿੰਦੇ ਹਾਂ ਤਾਂ ਇਹ ਫਟ ਜਾਂਦਾ, ਪਰ ਆਪਾਂ ਇਹ ਤੋਂ ਬਣਾਵਾਂਗੇ ਮੱਖਣ, ਕਿਉਂਕਿ ਮੱਖਣ ਵੀ ਬਣ ਸਕਦਾ, ਕਿਉਂਕਿ ਦੁੱਧ ਨੂੰ ਵੇਸਟ ਨਹੀਂ ਕਰਨਾ ਚਾਹੀਦਾ। ਜਿਹੜਾ ਅਲੂਹਾ ਦੁੱਧ ਜਾਂ ਆਪਾਂ ਇਹਨੂੰ ਕਹਿੰਦੇ ਹਾਂ ਵੀ ਬੌਲੀ ਹੁੰਦੀ ਹੈ, ਤਾਂ ਇਹ ਬਹੁਤ ਜ਼ਿਆਦਾ ਤਾਕਤਵਰ ਹੁੰਦੀ ਹੈ ਅਤੇ ਆਪਣੇ ਸਰੀਰ ਲਈ ਬਹੁਤ ਤਾਕਤਵਰ ਤੱਤ ਪ੍ਰਦਾਨ ਕਰਦੀ ਹੈ, ਅਤੇ ਇਸ ਲਈ ਇਹਨੂੰ ਵੇਸਟ ਨਹੀਂ ਕਰਨਾ ਚਾਹੀਦਾ ਅਤੇ ਇਹਨੂੰ ਜਿੰਨਾ ਵੱਧ ਤੋਂ ਵੱਧ ਵਰਤੋਂ 'ਚ ਆ ਸਕੇ ਉਨਾ ਵਰਤਣਾ ਚਾਹੀਦਾ ਹੈ। ਨਾ, ਕਈ ਹੁੰਦੇ ਨੇ ਡੋਲ੍ਹ ਦਿੰਦੇ ਆ ਜਾਂ ਕੁੱਤਿਆਂ ਨੂੰ ਪਾ ਦਿੰਦੇ ਆ, ਹੈ ਨਾ, ਇਹ ਨਹੀਂ ਪਾਉਣਾ ਚਾਹੀਦਾ। ਚਲੋ ਪਾਓ ਕੁੱਤਿਆਂ ਨੂੰ, ਮੈਂ ਨਹੀਂ ਕਹਿੰਦੀ ਵੀ ਥੋੜ੍ਹਾ ਪਾਓ ਜਿੰਨਾ ਕੁ ਨਾ ਹੈਗਾ, ਪਰ ਕੋਸ਼ਿਸ਼ ਕਰੋ ਕਿ ਆਪਾਂ ਇਹਨੂੰ ਸਾਰੇ ਨੂੰ ਵਰਤੀਏ, ਵੇਸਟ ਨਾ ਕਰੀਏ। ਗੱਲ ਵੇਸਟੇਜ ਦੀ ਹੈ। ਦੇਖੋ ਜੀ, ਹੁਣ ਆਪਾਂ ਇਹਨੂੰ ਪਹਿਲਾਂ, ਇਹ ਆਪਣੇ ਕੋਲੇ ਦੁੱਧ ਹੈ ਜੀ, ਇਹਨੂੰ ਆਪਾਂ ਅੱਧਾ ਪਹਿਲਾਂ ਰਿੜਕਣੇ ਦੇ ਵਿੱਚ ਕੱਚਾ ਪਾ ਦਾਂਗੇ ਜੀ, ਜਿਵੇਂ ਇਸੇ ਤਰ੍ਹਾਂ। ਲਓ ਜੀ, ਹੁਣ ਆਪਾਂ ਇਹ ਲੈ ਲਿਆ, ਇਹਨੂੰ ਆਪਾਂ ਅੱਧਾ ਕੱਚਾ ਪਾਵਾਂਗੇ।
ਲਓ ਜੀ, ਆਪਾਂ ਅੱਧਾ ਕੁ ਪਾਤਾ ਤੇ ਅੱਧਾ ਰੱਖ ਲਿਆ। ਤੇ ਹੁਣ ਆਪਾਂ ਜੀ ਗੈਸ ਕਰਾਂਗੇ ਔਨ। ਲਓ ਜੀ, ਇਸ ਦੁੱਧ ਨੂੰ ਆਪਾਂ ਦੇਵਾਂਗੇ ਉਬਾਲਾ। ਯਾਨੀ ਕਿ ਆਪਾਂ ਇਸ ਦੁੱਧ ਨੂੰ ਉਬਾਲਾ ਨਹੀਂ ਦਵਾ ਸਕਦੇ। ਜੇ ਆਪਾਂ ਦੁੱਧ ਨੂੰ ਉਬਾਲਾ ਦਵਾਵਾਂਗੇ ਤਾਂ ਇਹ ਦੁੱਧ ਫਟੂਗਾ, ਇਹਦੀ ਬੌਲੀ ਬਣੂਗੀ। ਤੇ ਜਾਣੀ ਉਸ ਟੈਂਪਰੇਚਰ ਤੱਕ ਲੈ ਕੇ ਜਾਣਾ ਹੈ ਜਿਸ ਟੈਂਪਰੇਚਰ ਤੇ ਇਹ ਉਬਾਲੇ ਦੇ ਨੇੜੇ ਪਹੁੰਚ ਜੇ, ਜਾਣੀ ਕਿ ਉਬਾਲਾ ਨਾ ਆਵੇ ਤੇ ਇੰਨਾ ਗਰਮ ਹੋ ਜੇ ਕਿ ਇਹ ਉਬਲਣ ਲਈ ਤਿਆਰ ਹੋਵੇ। ਤੇ ਇਹਨੂੰ ਆਪਾਂ ਇੰਨੇ ਦੁੱਧ ਨੂੰ ਪੂਰਾ ਗਰਮ ਕਰਕੇ ਇਹ ਕੱਚੇ ਦੁੱਧ ਦੇ ਵਿੱਚ ਰਲਾ ਕੇ ਤੇ ਆਪਾਂ ਜਾਗ ਲਾ ਦਾਂਗੇ। ਜਾਗ ਲਾ ਕੇ ਆਪਾਂ ਇਹਨੂੰ 5-6 ਘੰਟੇ ਵਾਸਤੇ ਰੱਖ ਦਾਂਗੇ ਤਾਂ ਕਿ ਇਹਦੀ ਦਹੀਂ ਜੰਮ ਜੇ। ਜਦੋਂ ਇਹਦੀ ਦਹੀਂ ਜੰਮ ਗਈ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਸਿੰਪਲ ਤਰੀਕੇ ਦੇ ਨਾਲ ਆਪਾਂ ਰਿੜਕ ਕੇ ਇਹਨੂੰ ਕਿੰਨੀ ਸੋਹਣਾ ਵੀ ਮੱਖਣੀ ਬਣਾ ਸਕਦੇ ਹਾਂ। ਤੇ ਉਹਦਾ ਕਲਰ ਵੀ ਦੇਖਿਓ ਕਿੰਨਾ ਸੋਹਣਾ ਹੁੰਦਾ ਹੈ। ਅਲੂਹੇ ਦੁੱਧ ਕਰਕੇ ਜਿਹੜਾ ਮੱਖਣੀ ਦਾ ਰੰਗ ਹੈ ਪੂਰਾ ਪੀਲੇ ਰੰਗ ਦਾ ਹੋ ਜਾਂਦਾ ਤੇ ਦੇਖਣ ਨੂੰ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਇਹ ਤੋਂ ਬਣ ਕੇ ਜਿਹੜਾ ਘਿਓ ਤਿਆਰ ਹੁੰਦਾ, ਉਸ ਨੂੰ ਆਪਾਂ ਜਿਵੇਂ ਕਈ ਵਾਰੀ ਹੈ ਨਾ ਕੋਈ ਨਵ ਜੰਮਿਆ ਬੱਚਾ ਹੁੰਦਾ ਤਾਂ ਉਹਦੀ ਮਾਲਿਸ਼ ਕਰਨ ਲਈ ਵੀ ਵਰਤ ਸਕਦੇ ਹਾਂ ਉਹਦੇ ਸਰੀਰ 'ਤੇ। ਜੇ ਆਪਾਂ ਬੱਚੇ ਨੂੰ ਮਾਲਿਸ਼ ਕਰਕੇ ਨਹਾਉਂਦੇ ਹਾਂ ਹੈ ਨਾ, ਤਾਂ ਪਹਿਲਾਂ ਉਸ ਘਿਓ ਦੀ ਮਾਲਿਸ਼ ਕਰ ਸਕਦੇ ਹਾਂ। ਤੇ ਆਪਾਂ ਜਦੋਂ ਘਰ ਦੇ ਵਿੱਚ ਵਰਤਦੇ ਹਾਂ ਤਾਂ ਬਹੁਤ ਜ਼ਿਆਦਾ ਤਾਕਤਵਰ ਹੁੰਦਾ, ਟੇਸਟੀ ਹੁੰਦਾ। ਤੇ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਦੁੱਧ ਦੀ ਵੇਸਟੇਜ ਨਾ ਕਰੀਏ ਤੇ ਉਸ ਦੁੱਧ ਨੂੰ ਵੱਧ ਤੋਂ ਵੱਧ ਵਰਤੋਂ ਦੇ ਵਿੱਚ ਲਿਆਈਓ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਈ ਕਿਵੇਂ ਆਪਾਂ ਦੁੱਧ ਤੋਂ ਮੱਖਣ ਬਣਾਉਂਦੇ ਹਾਂ। ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ, ਲਓ ਹੁਣ ਆਪਾਂ ਦੇਖੋ ਦੁੱਧ ਨੂੰ ਆ ਗਿਆ ਜੀ ਉਬਾਲਾ। ਹੁਣ ਆਪਾਂ ਇਹਨੂੰ ਪਾਵਾਂਗੇ ਜੀ ਆਪਣਾ ਰਿੜਕਣੀ 'ਚ। ਲਓ ਜੀ, ਰਿੜਕਣੀ 'ਚ ਪਾ ਕੇ ਹੁਣ ਆਪਾਂ ਇਹਨੂੰ ਲਾਵਾਂਗੇ ਜੀ ਜਾਗ। ਦੇਖੋ, ਹੁਣ ਆਪਾਂ ਇਹਨੂੰ ਦਹੀਂ ਦਾ ਜਾਗ ਲਾਤਾ ਤੇ ਹੁਣ ਇਹਨੂੰ ਆਪਾਂ 5-6 ਘੰਟੇ ਵਾਸਤੇ ਰੱਖ ਦਾਂਗੇ। 5-6 ਘੰਟੇ 'ਚ ਜੰਮ ਜਾਣਾ ਜੀ। ਉਸ ਤੋਂ ਬਾਅਦ ਆਪਾਂ ਰਿੜਕ ਕੇ ਬਣਾਵਾਂਗੇ ਜੀ ਇਹਦੀ ਮੱਖਣੀ। ਲਓ ਜੀ, ਹੁਣ ਆਪਾਂ 5-6 ਘੰਟੇ ਵਾਸਤੇ ਰੱਖਦੇ ਹਾਂ ਇਹਨੂੰ।
ਲਓ ਜੀ, ਆਪਣਾ ਦੁੱਧ ਜੰਮ ਚੁੱਕਿਆ ਤੇ ਹੁਣ ਆਪਾਂ ਲਾਵਾਂਗੇ ਜੀ ਮਧਾਣੀ। ਮਧਾਣੀ ਨਾਲ ਰਿੜਕ ਕੇ ਆਪਾਂ ਬਣਾਵਾਂਗੇ ਜੀ ਸਿੰਪਲ ਮੱਖਣੀ। ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਰਿੜਕ ਕੇ ਫਿਰ ਮੱਖਣੀ ਵੀ ਕਿਵੇਂ ਦੀ ਨਿਕਲਦੀ ਹੈ ਤੇ ਕਿੰਨੀ ਨਿਕਲਦੀ ਹੈ। ਲਓ ਜੀ, ਹੁਣ ਆਪਾਂ ਨੇ ਮਧਾਣੀ ਪੂੰਝ ਲਈ ਤੇ ਮਧਾਣੀ ਪੂੰਝਣ ਤੋਂ ਬਾਅਦ ਦੇਖੋ ਆਪਣੇ ਕੋਲੇ ਤਿਆਰ ਹੈ ਜੀ ਤਾਜ਼ੀ ਮੱਖਣੀ। ਤੇ ਅਲੂਹਾ ਦੁੱਧ ਕਰਕੇ ਇਹ ਪੀਲਾ ਰੰਗ ਦੀ ਜ਼ਰੂਰ ਹੁੰਦੀ ਹੈ, ਕਿਉਂਕਿ ਦੁੱਧ ਪੀਲਾ ਹੁੰਦਾ ਹੈ, ਜਿਹੜੀ ਬੌਲੀ ਹੁੰਦੀ ਹੈ ਉਹ ਪੀਲੀ ਹੁੰਦੀ ਹੈ, ਇਸ ਕਰਕੇ ਮੱਖਣੀ ਦਾ ਰੰਗ ਵੀ ਥੋੜ੍ਹਾ ਪੀਲਾ ਹੀ ਹੁੰਦਾ। ਲਓ ਜੀ, ਤੁਸੀਂ ਵੀ ਬਣਾ ਕੇ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਧੰਨਵਾਦ, thank you.